ਮੰਡੀ ਸਾਹਿਬ ਮੱਥਾ ਟੇਕ ਲਓ, ਆਪਾਂ ਰਵਾਲਸਰ ਸਾਹਿਬ ਚੱਲੇ ਆ ਹੁਣ। ਉਹ ਪਹਾੜੀ ਤੇ ਬਹੁਤ ਹਾਈਟ ਤੇ ਆ। ਜਾ ਰਿਹਾ ਜੀ ਮੰਡੀ ਸਾਹਿਬ ਦਾ ਬਾਜ਼ਾਰ ਲੰਘ ਕੇ ਫੇਰ ਜਾਣਾ ਗੁਰੂ ਘਰ ਨੂੰ। ਰਵਾਲਸਰ ਸਾਹਿਬ ਨੂੰ 15 ਕਿਲੋਮੀਟਰ ਰੋਡ ਸਹੀ ਆ, 15 ਇਦਾਂ ਦਾ ਆ, ਥੋੜਾ ਖਰਾਬ ਆ। ਲਓ ਜੀ, ਪਹੁੰਚ ਗਏ ਆਪਾਂ ਰਵਾਲਸਰ ਸਾਹਿਬ ਗੁਰਦੁਆਰਾ।
ਇੱਧਰ ਨੂੰ ਵੀ ਦੇਖਿਆ।
ਲੋ ਸੰਗਤ ਜੀ, ਆਪਾਂ ਹੁਣ ਇੱਥੋਂ ਚੱਲਣ ਲੱਗੇ ਆ ਮੰਡੀ ਸਾਹਿਬ ਗੁਰਦੁਆਰੇ ਤੋਂ। ਆਪਾਂ ਹੁਣ ਚੱਲੇ ਆ ਰਵਾਲਸਰ ਸਾਹਿਬ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਤੇ ਇੱਥੇ ਵਾਲਾ ਬਲੌਗ ਜਿਹੜਾ ਪਹਿਲਾਂ ਪਾਇਆ ਵੀ ਚੈੱਕ ਕਰਿਓ। ਬਾਬਾ ਜੀ ਦੀ ਬੰਦੂਕ ਆ ਇੱਥੇ, ਘੱਟੋ ਘੱਟ ਵੀ 8-9 ਫੁੱਟ ਦੀ ਹੋਣੀ ਆ, ਸਾਰਾ ਕੁਝ ਦਿਖਾਇਆ ਵਿੱਚ। ਦਰਬਾਰ ਸਾਹਿਬ ਤੇ ਬਾਬਾ ਜੀ ਦੇ ਪਲੰਗ ਤੇ ਬਿਸਤਰਾ ਸਾਰਾ ਕੁਝ ਦਿਖਾਇਆ ਉਹਦੇ ਵਿੱਚ, ਉਹ ਚੈੱਕ ਕਰ ਲਿਓ ਪਹਿਲਾ ਬਲੌਗ। ਇੱਥੋਂ 30 ਕੁ ਕਿਲੋਮੀਟਰ ਆ ਤੇ ਉੱਪਰ ਪਹਾੜੀ ਤੇ ਆ, ਕਾਫੀ ਹਾਈਟ ਤੇ। ਉੱਧਰ ਨੂੰ ਹੁਣ ਆਪਾਂ ਚੱਲੇ ਆ। ਇੱਥੇ ਮੱਥਾ ਟੇਕ ਲਓ ਹੁਣ। ਵਾਹਿਗੁਰੂ ਸਤਿਨਾਮ। ਵਾਹਿਗੁਰੂ ਸਤਿਨਾਮ। ਮਿਹਰ ਕਰਿਓ ਸਭ ਤੇ ਵਾਹਿਗੁਰੂ ਜੀ।
ਇੱਧਰ ਦੀ ਆਣਾ ਕਹਿੰਦੇ ਨਾ।
ਇਹ ਮੰਡੀ ਸਾਹਿਬ ਕੋਲ ਜਿਹੜੀ ਟਨਲ ਨਵੀਂ ਬਣੀ ਆ ਬਾਈ, ਉੱਥੋਂ ਖਿਆਲ ਨਾਲ ਪੁੱਛ ਕੇ ਉਤਰ ਕੇ ਆਇਓ, ਪਹਿਲਾਂ ਹੀ ਟਨਲ ਤੋਂ ਮੁੜਨਾ ਪੈਣਾ, ਨਹੀਂ ਤਾਂ ਅਸੀਂ ਵੀ ਭੁਲੇਖੇ ਨਾਲ ਸਿੱਧੇ ਲੰਘ ਗਏ ਸੀ। ਅਸੀਂ ਵੀ ਆਉਂਦੇ ਹੋਏ ਆਏ ਆ। ਅਸੀਂ ਹੁਣ 14 ਦਿਨ ਬਾਅਦ ਮਨਾਲੀ ਵੱਲ ਗਏ ਸੀ, ਮਨੀਕਰਨ ਸਾਹਿਬ ਜਾਣਾ ਸੀ ਤੇ ਮਨੀਕਰਨ ਸਾਹਿਬ ਦੇ ਵੀ ਬਲੌਗ ਪਾਏ ਆ, ਉਹ ਵੀ ਚੈੱਕ ਕਰ ਲਿਓ। ਆ ਬੱਸ ਅੱਡਾ ਹੈ ਇੱਥੇ ਦਾ। ਮੰਡੀ ਸਾਹਿਬ ਦਾ ਬਾਜ਼ਾਰ ਆ। ਇੱਧਰ ਬਾਜ਼ਾਰ ਵਿੱਚ ਹੀ ਲੰਘ ਕੇ ਫੇਰ ਮੁੜ ਹੋਣਾ ਗਾਂਹ ਅੱਗਿਓਂ ਜਾ ਕੇ। ਮੰਡੀ ਸਾਹਿਬ ਦੇ ਬਾਜ਼ਾਰ ਵਿੱਚ ਹੀ ਨਿਕਲ ਕੇ ਇੱਧਰ ਸਾਈਡ ਨੂੰ ਘਾਟੀ ਇੱਕ ਚੜ੍ਹਦੀ ਹੈ ਜਿੱਦਾਂ, ਉੱਧਰ ਐਨ ਪਹਾੜੀ ਦੇ ਉੱਪਰ ਜਾ ਕੇ ਆ ਗੁਰੂ ਘਰ। ਰੋਡ ਥੋੜਾ 15 ਕੁ ਕਿਲੋਮੀਟਰ ਖਰਾਬ ਆ, ਬਾਕੀ 15 ਸਹੀ ਆ ਰਵਾਲਸਰ ਸਾਹਿਬ ਨੂੰ। ਇਦਾਂ ਦਾ ਥੋੜੀਆਂ ਕੱਚੀਆਂ ਪੱਕੀਆਂ ਜਿਹੀਆਂ ਪਹਾੜੀਆਂ ਆ, ਪਰ ਉਚਾਈ ਤੇ ਬਹੁਤ ਹੈ ਇੱਧਰ।
ਵਾਹਿਗੁਰੂ ਸਤਿਨਾਮ। ਲਓ ਜੀ, ਪਹੁੰਚ ਗਏ ਆਪਾਂ ਰਵਾਲਸਰ ਸਾਹਿਬ। ਇੱਧਰ ਲੇਕ ਬਣੀ ਆ ਤੇ ਵਾਹਿਗੁਰੂ ਸਤਿਨਾਮ। ਇੱਥੇ ਗੱਡੀਆਂ ਥੱਲੇ ਖੜਦੀਆਂ ਆ। ਉੱਧਰ ਲੇਕ ਆ ਥੱਲੇ ਪਾਣੀ ਵਾਲੀ। ਉਹ ਮੂਰਤੀ ਦੇਖੋ ਬਣੀ। ਅਜੈ ਵੀਰ ਵਰਗੇ ਆ ਗਏ। ਇੱਧਰੋਂ ਆਏ ਆ ਆਪਾਂ।
ਧਿਆਨ ਨਾਲ, ਤਾਰ ਤੇ ਪੈਰ ਨਾ ਰੱਖਿਓ।
ਵਾਹਿਗੁਰੂ ਸਤਿਨਾਮ। ਮਿਹਰ ਕਰਿਓ ਬਾਬਾ ਜੀ। ਜੂਆਂ ਕੱਢਦੇ। ਚਲੋ ਆ ਜਾਓ।
ਪਾਰਕਿੰਗ ਇੱਧਰ ਵੀ ਬਣੀ ਹੈ ਨਾ।
ਆਹ ਗੱਡੀਆਂ ਆਉਂਦੀਆਂ ਉੱਪਰ ਦੀ। ਵਧੀਆ ਪੈਦਲ ਸਮਾਂ। ਕੌਣ ਆਪਣੇ ਵਾਲੀ ਸੁੰਦਰੀ? ਉਹ ਵੀ ਕੱਢਦੀ ਹੁੰਦੀ ਸੀ, ਆਹੋ। ਮੈਂ ਲੱਤ ਮੂਹਰੇ ਕਰ ਦਿੰਦਾ ਹੁੰਦਾ ਸੀ, ਹੱਥ ਜਾਂ ਉਹਨੇ ਕੱਢੀ ਜਾਣੇ ਬਾਹਾਂ ਚੋਂ।
ਵਾਹਿਗੁਰੂ। ਵਾਹਿਗੁਰੂ। ਸਤਿਨਾਮ। ਤੰਦਰੁਸਤੀ ਬਖਸ਼। ਤੰਦਰੁਸਤੀ ਬਖਸ਼। ਸਤਿਨਾਮ।
ਚੱਲੇ ਆਪਣੀ ਗੱਡੀ ਖੜੀ।